ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਕੱਲ੍ਹ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਉਹ ਲੱਗਦਾ ਚੱਲ ਰਹੀ ਹੈ। ਪੰਚਾਇਤਾਂ ਮਤੇ ਪਾ ਰਹੀਆਂ ਨੇ, 30 ਪੰਚਾਇਤਾਂ ਨੇ ਮਤੇ ਪਾਤੇ ਨੇ ਪ੍ਰਵਾਸੀਆਂ ਬਾਰੇ ਕਿ ਇਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ, ਇਹਨਾਂ ਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ, ਜ਼ਮੀਨਾਂ ਨਹੀਂ ਖਰੀਦ ਸਕਦੇ, ਇਹ ਪਿੰਡ 'ਚ ਰਹਿ ਨਹੀਂ ਸਕਦੇ, ਇਹ ਮੋਟਰ 'ਤੇ ਰਹਿਣਗੇ। ਇਹੋ ਜਿਹੇ ਮਤੇ ਪੈ ਰਹੇ ਨੇ ਨਾ। ਇਹ ਉਦੋਂ ਤੋਂ ਜਦੋਂ ਤੋਂ ਹੁਸ਼ਿਆਰਪੁਰ ਦੇ ਵਿੱਚ ਦੀਪਨਗਰ 'ਚ ਜਿਹੜੀ ਘਟਨਾ ਵਾਪਰੀ ਸੀ, ਜਿਹਦੇ 'ਚ ਇੱਕ ਬੱਚਾ ਜਿਹੜਾ ਹਰਵੀਰ ਸਿੰਘ, ਜਿਹਦੇ ਨਾਲ ਇੱਕ ਪ੍ਰਵਾਸੀ ਨੇ ਬਦਫੈਲੀ ਕੀਤੀ ਤੇ ਉਸ ਤੋਂ ਬਾਅਦ ਉਹਦਾ ਕਤਲ ਕਰਤਾ ਸੀ। ਉਸ ਘਟਨਾ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਦੁੱਖ ਵੀ ਹੈ, ਰੋਸ ਵੀ ਹੈ ਔਰ ਪੰਚਾਇਤਾਂ ਮਤੇ ਪਾ ਰਹੀਆਂ ਨੇ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਮਤਿਆਂ ਦੀ ਕੋਈ ਕਾਨੂੰਨੀ ਜਿਹੜੀ ਵੈਧਤਾ ਨਹੀਂ ਹੈ, ਕਾਨੂੰਨ ਦੇ ਅਨੁਸਾਰ ਠੀਕ ਨਹੀਂ, ਇਹ ਗੈਰ ਕਾਨੂੰਨੀ ਕਹੋ ਤੁਸੀਂ। ਜਾਣੀ ਜਿਹੜਾ ਪੰਜਾਬ ਪੰਚਾਇਤੀ ਰਾਜ ਐਕਟ ਹੈ ਨਾ 1994 ਦਾ, ਉਹਦੇ 'ਚ ਕਿਤੇ ਵੀ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਪੰਚਾਇਤ ਇਹ ਮਤੇ ਪਾਊ। ਉਹਦੇ 'ਚ ਸਪਸ਼ਟ ਲਿਖਿਆ ਹੋਇਆ ਵੀ ਜਿਹੜੇ ਵੀ ਮੌਲਿਕ ਅਧਿਕਾਰ ਦੀ ਜਿਹੜੀ ਉਲੰਘਣਾ ਹੋਏਗੀ, ਉਹ ਕੁਛ ਨਹੀਂ ਕਰ ਸਕਦੇ। ਇਹ ਤਾਂ ਇਹਨਾਂ ਨੂੰ ਜਿਹੜਾ ਦਿੱਤਾ ਹੈ ਨਾ, ਐਵੇਂ ਛੋਟੇ ਮੋਟੇ ਪੰਚਾਇਤਾਂ ਨੂੰ ਦੱਸਿਆ ਵੀ ਕੀ ਕਰ ਸਕਦੇ ਨੇ। ਪੰਚਾਇਤਾਂ ਛੋਟੇ ਮੋਟੇ ਅਪਰਾਧਕ ਜਾਂ ਦੀਵਾਨੀ ਜਿਹੜੇ ਮਾਮਲੇ ਨੇ, ਉਹ ਉਹਨਾਂ ਦਾ ਫੈਸਲਾ ਇੱਕ ਅਦਾਲਤ ਦੀ ਤਰ੍ਹਾਂ ਕਰ ਸਕਦੇ ਨੇ। ਲੇਕਿਨ ਕੋਈ ਜਿਹੜਾ ਸੰਵਿਧਾਨ ਦਾ ਅਨੁਛੇਦ 19(1) ਹੈ ਨਾ, D ਤੇ E ਹੈ, ਉਹਦੇ ਮੁਤਾਬਕ ਇਹ ਕੁਛ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਤੁਹਾਨੂੰ ਬਸਣ ਦਾ ਅਧਿਕਾਰ ਨਹੀਂ ਹੈ, ਤੁਹਾਨੂੰ ਇੱਥੇ ਆਉਣ ਜਾਣ ਦਾ ਅਧਿਕਾਰ ਨਹੀਂ, ਐਸਾ ਕੁਛ ਨਹੀਂ ਕਰ ਸਕਦੇ। ਜਾਣੀ ਇਹ ਮਤੇ ਗੈਰ ਕਾਨੂੰਨੀ ਨੇ, ਇਹ ਤੁਸੀਂ ਕਹਿ ਸਕਦੇ ਹੋ। ਔਰ ਇਹ ਸਾਰਾ ਮਸਲਾ ਹੈ ਕਿ ਪੰਜਾਬ 'ਚ ਕਿੰਨੇ ਪ੍ਰਵਾਸੀ ਨੇ, UP ਦੇ ਜ਼ਿਆਦਾ ਨੇ ਜਾਂ ਬਿਹਾਰ ਦੇ ਜ਼ਿਆਦਾ ਨੇ, ਇਹਨਾਂ ਦੀ ਗਿਣਤੀ ਕਦੋਂ ਵਧਣੀ ਸ਼ੁਰੂ ਹੋਈ ਤੇ ਅੱਜ ਕੱਲ੍ਹ ਇਹਨਾਂ ਦੀ ਗਿਣਤੀ ਕਿੰਨੀ ਹੈ, ਸਰਕਾਰ ਕੋਲ ਕੋਈ ਅੰਕੜਾ ਹੈ ਜਾਂ ਨਹੀਂ ਹੈ। ਬਹੁਤ ਸਾਰੇ ਸਵਾਲ ਸਾਡੇ ਮਨਾਂ 'ਚ ਨੇ। ਸ਼ਹਿਰਾਂ 'ਚ ਜ਼ਿਆਦਾ ਰਹਿੰਦੇ ਨੇ ਜਾਂ ਪਿੰਡਾਂ 'ਚ ਜ਼ਿਆਦਾ ਰਹਿੰਦੇ ਨੇ ਪ੍ਰਵਾਸੀ, ਤੇ ਪੰਜਾਬ ਕਿਉਂ ਨਹੀਂ, ਮਤਲਬ ਆਪ ਪੰਜਾਬੀ ਕਿਉਂ ਨਹੀਂ ਕੰਮ ਕਰਦੇ? ਅੱਜ ਕੱਲ੍ਹ ਸਾਰੇ ਕੰਮ ਇੱਧਰ ਹੀ ਜਾ ਰਹੇ ਨੇ। ਤੋ ਇਹ ਬਹੁਤ ਸਾਰੇ ਸਵਾਲ ਅਕਸਰ ਚਰਚਾ 'ਚ ਨੇ, ਅੱਜ ਕੱਲ੍ਹ ਜ਼ਿਆਦਾ ਚਰਚਾ 'ਚ ਨੇ ਤੇ ਕਈ ਲੋਕ ਵਿਰੋਧ ਕਰ ਰਹੇ ਨੇ ਇਹਨਾਂ ਦਾ। ਇਹ ਸਾਰੀਆਂ ਗੱਲਾਂ ਤੇ ਇਸ ਵੀਡੀਓ 'ਚ ਆਪਾਂ ਵਿਚਾਰ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹੁਣ ਗੱਲ ਜਿਹੜੀ ਮੈਂ ਪਹਿਲਾਂ ਇਹ ਤੋਂ ਹੀ ਕਰ ਲਾਂ ਕਹਾਣੀ, ਫਿਰ ਤੁਹਾਨੂੰ ਜ਼ਿਆਦਾ ਸਹੀ ਤਰੀਕੇ ਨਾਲ ਕਲੀਅਰ ਹੋ ਜਾਊਗੀ ਕਿ 9 ਸਤੰਬਰ ਦੀ ਗੱਲ ਹੈ। ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲਾ ਬੱਚਾ, ਉਸ ਨੂੰ ਇੱਕ ਪ੍ਰਵਾਸੀ ਲੈ ਗਿਆ ਚੱਕ ਕੇ ਤੇ ਉਹਦੇ ਨਾਲ ਬਦਫੈਲੀ ਕੀਤੀ ਤੇ ਉਸ ਤੋਂ ਬਾਅਦ ਉਹਦੀ ਪੈਂਟ ਨਾਲ ਉਹਦਾ ਗਲਾ ਘੁੱਟ ਕੇ ਉਸ ਦਾ ਕਤਲ ਕਰਤਾ, ਉਸ ਨੂੰ ਮਾਰ ਦਿੱਤਾ। ਘਟਨਾ ਬਹੁਤ ਜਿਹੜੀ ਹੈ ਦਰਦਮਈ ਹੈ, ਦੁੱਖ ਪਹੁੰਚਾਉਂਦੀ ਹੈ, ਰੋਸ ਹੁੰਦਾ ਹੈ। ਪਹਿਲਾਂ ਵੀ ਇਹੋ ਜਿਹੀ ਘਟਨਾ ਦਾ ਕਦੋਂ ਰੋਸ ਹੁੰਦਾ, ਜਦੋਂ ਖਾਸ ਤੌਰ 'ਤੇ ਪ੍ਰਵਾਸੀ ਜਦੋਂ ਕੋਈ ਕ੍ਰਾਈਮ ਕਰਦੇ ਨੇ ਤਾਂ ਮਨਾਂ 'ਚ ਰੋਸ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਸਾਰੇ ਦੁਨੀਆ 'ਚ ਹੀ ਪ੍ਰਵਾਸੀਆਂ ਦੇ ਖਿਲਾਫ ਇੱਕ ਮੂਵਮੈਂਟ ਚੱਲੀ ਹੈ। ਜਿਵੇਂ ਅਸੀਂ ਇੱਥੇ ਪ੍ਰਵਾਸੀ ਹਾਂ, ਜਿਵੇਂ ਉਹ ਬਿਹਾਰੀ, UP ਜਾਂ ਹੋਰ ਵਾਲੇ ਇੱਥੇ ਪ੍ਰਵਾਸੀ ਨੇ, ਉਸੇ ਤਰ੍ਹਾਂ ਅਸੀਂ ਵੀ ਤਾਂ ਪ੍ਰਵਾਸੀ ਹਾਂ, ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੇ ਵੀ ਸਾਡੇ ਖਿਲਾਫ ਮੂਵਮੈਂਟ ਚੱਲ ਰਹੀ ਹੈ। ਜਿਵੇਂ ਇਹ ਬੰਦੇ ਨੇ ਜਿਹੜੀ ਗਲਤ, ਮੈਨੂੰ ਇਹ ਲੱਗਦਾ ਬੰਦਾ ਮਾਨਸਿਕ ਤੌਰ 'ਤੇ ਨਹੀਂ ਤਾਂ ਉਹ ਕਰ ਹੀ ਨਹੀਂ ਸਕਦਾ, ਮਾਨਸਿਕ ਤੌਰ 'ਤੇ ਤਵਾਜ਼ਨ ਉਹਦਾ ਹਿੱਲਿਆ ਹੋਏਗਾ, ਉਹ ਸਹੀ ਬੰਦਾ ਨਹੀਂ ਹੈ ਉਹ ਜਿਸ ਨੇ ਇਹੋ ਜਿਹਾ ਕਾਰਾ ਕੀਤਾ। ਤੇ ਪਰ ਦੂਜੇ ਪਾਸੇ ਜਿਹੜਾ ਹਰਜਿੰਦਰ ਸਿੰਘ ਸੀ ਅਮਰੀਕਾ ਦੇ ਵਿੱਚ, ਜਿਹਨੇ ਯੂ ਟਰਨ ਲਿਆ ਸੀ ਡਰਾਈਵਰੀ ਨੇ, ਉਹ ਤਾਂ 25 ਕਿਲੋਮੀਟਰ ਬਚਾਉਣ ਲਈ ਉਹਨੇ ਯੂ ਟਰਨ ਲੈ ਲਿਆ ਤੇ ਤਿੰਨ ਬੰਦੇ ਮਰ ਗਏ, ਲੇਕਿਨ ਸਾਰੇ ਸਿੱਖ ਟਾਰਗੇਟ ਹੋ ਗਏ ਉੱਥੇ। ਤੋ ਇਹ ਸਾਰਾ ਇਸੇ ਤਰ੍ਹਾਂ ਲੰਡਨ ਦੇ ਵਿੱਚ ਇੱਕ ਸਿੱਖ ਕੁੜੀ ਦਾ ਰੇਪ ਹੋਇਆ, ਉਸ ਨੂੰ ਕਿਹਾ ਤੂੰ ਇੱਥੋਂ ਦੀ ਨਹੀਂ। ਜਿਹੜੀ ਨਸਲੀ ਉਹ ਸਾਰੇ ਆਸਟ੍ਰੇਲੀਆ ਦੇ ਵਿੱਚ ਮੁਜ਼ਾਹਰੇ ਹੋ ਰਹੇ ਨੇ ਪ੍ਰਵਾਸੀਆਂ ਦੇ ਖਿਲਾਫ ਕਿ ਤੁਸੀਂ ਇੱਥੇ ਆ ਕੇ ਸਾਡਾ ਕੰਮ ਜਿਹੜਾ ਹੈ ਤੁਸੀਂ ਕਰ। ਇਹ ਸ਼ੁਰੂ ਤੋਂ ਹੁੰਦਾ ਹੈ। ਕੈਨੇਡਾ 'ਚ ਜਿੱਥੇ ਅਸੀਂ ਕਹਿੰਦੇ ਹਾਂ ਕਿ ਸਾਡੇ ਬਹੁਤ ਸਾਰੇ ਲੋਕ ਨੇ, ਉੱਥੇ ਵੀ ਸੀ। ਉੱਥੇ ਜਦੋਂ ਰੇਲਵੇ ਲਾਈਨ ਪੈ ਰਹੇ ਸੀ, ਉਹ ਪੰਜਾਬੀਆਂ ਦੇ ਖਿਲਾਫ ਹੋ ਗਏ ਸੀ। ਇਹ 1900 ਸ਼ਾਇਦ 4, 2 ਜਾਂ 3 ਦੀ ਗੱਲ ਹੈ। ਤੇ ਬੜਾ ਲੜਾਈ ਹੋਈ ਸੀ, ਕੁੱਟਿਆ ਸੀ, ਕਿਉਂਕਿ ਠੇਕੇਦਾਰ ਚਾਹੁੰਦਾ ਸੀ ਕਿ ਪ੍ਰਵਾਸੀ ਜਿਹੜੇ ਹੈ ਪੰਜਾਬੀ, ਉਹ ਉਹਨਾਂ ਤੋਂ ਕੰਮ ਕਰਾਉਣਾ। ਗੋਰੇ ਜਿਹੜਾ ਆਪਦੀ ਟਰਮ 'ਤੇ ਗੱਲ ਕਰਦੇ ਸੀ, ਬਿਲਕੁਲ ਉਵੇਂ ਜਿਵੇਂ ਆਪਾਂ ਹੁਣ ਪ੍ਰਵਾਸੀਆਂ ਨੂੰ ਤਰਜੀਹ ਦਿੰਦੇ ਹਾਂ, ਇੱਥੇ ਭਈਆਂ ਨੂੰ ਤਰਜੀਹ ਦਿੰਦੇ ਹਾਂ, ਅਸੀਂ ਪੰਜਾਬੀ ਬੰਦੇ ਨੂੰ ਰੱਖਦੇ ਨਹੀਂ, ਉਹਨਾਂ ਦੇ ਨਖਰੇ ਜ਼ਿਆਦਾ ਨੇ। ਤੇ ਖੈਰ, ਉਹ ਇਹ ਸਾਰੀਆਂ ਗੱਲਾਂ ਉੱਥੇ ਵੀ, ਇਹ ਸਾਰੇ ਕਿਤੇ ਚੱਲਦੀਆਂ ਨੇ। ਆਪਾਂ ਗੱਲ ਤਾਂ ਇਹ ਕਰ ਰਹੇ ਸੀ ਕਿ ਇਹ ਉਸ ਘਟਨਾ ਤੋਂ ਬਾਅਦ, ਹੁਸ਼ਿਆਰਪੁਰ ਦੀ ਘਟਨਾ 'ਚ ਹੁਸ਼ਿਆਰਪੁਰ ਦੇ 27 ਪਿੰਡਾਂ ਨੇ ਜਿਹੜਾ ਹੈ ਉਹ ਮਤੇ ਪਾਤੇ ਤੇ ਕਿ ਜੀ ਇਹਨਾਂ ਪ੍ਰਵਾਸੀਆਂ ਦਾ ਜਿਹੜਾ ਹੈ ਅਸੀਂ ਇਹਨਾਂ ਦੇ ਕਿਸਮ ਦਾ ਬਾਈਕਾਟ ਜਾਂ ਇਹਨਾਂ 'ਤੇ ਸ਼ਰਤਾਂ ਲਾਤੀਆਂ। ਉਦੋਂ ਇਕੱਲੇ ਹੋਏ ਨਹੀਂ 27 ਪਿੰਡਾਂ 'ਚ, ਕੱਲ੍ਹ ਇੱਕ ਬਰਨਾਲੇ ਦੇ ਕਟੂ ਦੀ ਪੰਚਾਇਤ ਨੇ ਵੀ ਕਰਤਾ ਕਿ ਕੋਈ ਇਹਨਾਂ ਨੂੰ ਕੋਈ ਦੁਕਾਨ, ਮਕਾਨ, ਜ਼ਮੀਨ ਇਹ ਜਿਹੜੀ ਹੈ ਇਹਨੂੰ ਖਰੀਦਣ ਨਹੀਂ ਦੇਣੀ, ਇਹਨਾਂ ਦੇ ਵੋਟਰ ਕਾਰਡ ਜਾਂ ਇਹਨਾਂ ਦਾ ਆਧਾਰ ਕਾਰਡ ਨਾ ਬਣਵਾਓ। ਤੋ ਇਸ ਤਰ੍ਹਾਂ ਇਹਨਾਂ 'ਤੇ ਸਾਰੇ ਕਿਤੇ ਆ। ਉਹ ਇੱਕ ਮੂਸਾ ਪਿੰਡ ਹੈ ਗੜ੍ਹਦੀਵਾਲ ਦੇ ਲਵੇ, ਉਹਨਾਂ ਨੇ ਵੀ ਇਹੀ ਕੀਤਾ ਕਿ ਮਜ਼ਦੂਰਾਂ ਦੀ ਵੋਟ, ਆਧਾਰ ਕਾਰਡ ਨਹੀਂ ਤੇ ਕਿਸੇ ਨੂੰ ਜ਼ਮੀਨ ਦੁਕਾਨ ਨਹੀਂ ਦੇਣੀ। ਬਠਿੰਡਾ ਦਾ ਪਿੰਡ ਹੈ ਗਹਿਰੀ ਭਾਗੀ, ਉਹਨੇ ਤਾਂ ਪੰਜ ਸ਼ਰਤਾਂ ਲਾਈਆਂ ਨੇ, ਜ਼ਮੀਨ ਮਕਾਨ ਤੇ ਨਹੀਂ ਖਰੀਦ ਸਕਦਾ, ਆਧਾਰ ਕਾਰਡ ਤੇ ਵੋਟਰ ਕਾਰਡ ਨਹੀਂ ਬਣੇਗਾ, ਪ੍ਰਵਾਸੀ ਸਿਰਫ ਖੇਤ 'ਚ ਹੀ ਮੋਟਰ 'ਤੇ ਰਹਿਣਗੇ, ਜੇ ਕੋਈ ਪਿੰਡ 'ਚ ਕੰਮ ਕਰੇ ਤਾਂ ਜ਼ਿੰਮੇਵਾਰੀ ਕਿਸਾਨ ਦੀ ਹੋਏਗੀ, ਵੈਰੀਫਿਕੇਸ਼ਨ ਦੀ ਗੱਲ। ਹੁਣ ਜੇ ਆਪਾਂ ਇਹਨੂੰ ਮੰਨ ਲਈਏ ਤਾਂ ਇਹਦੇ ਵਿੱਚ ਜਿਹੜਾ ਪੰਚਾਇਤ ਕੋਲ ਇਹ ਕੋਈ ਅਧਿਕਾਰ ਨਹੀਂ ਕਿ ਉਹਨੂੰ ਰੋਕ ਸਕੇ ਜ਼ਮੀਨ 'ਤੇ ਮਕਾਨ ਖਰੀਦ ਸਕਦਾ। ਪੰਚਾਇਤ ਕੋਲ ਕੋਈ ਅਧਿਕਾਰ ਨਹੀਂ ਜਿਹੜਾ ਆਧਾਰ ਕਾਰਡ ਤੇ ਵੋਟਰ ਕਾਰਡ ਉਹਦਾ ਨਾਮ ਬਣਾਵੇ। ਪੰਚਾਇਤ ਕੋਲ ਕੋਈ ਅਧਿਕਾਰ ਨਹੀਂ ਕਿ ਉਹਨੂੰ ਹੁਕਮ ਕਰੇ ਕਿ ਉਹ ਮੋਟਰ 'ਤੇ ਰਹੇ। ਤੋ ਇਹ ਸਾਰੀਆਂ ਗੱਲਾਂ ਮੈਂ ਕਿਉਂ ਕਹਿ ਰਿਹਾ? ਮੈਂ ਇਸ ਦੇ ਲਈ ਅੱਜ ਜਦੋਂ ਦੇਖਿਆ ਪੰਜਾਬ ਪੰਚਾਇਤੀ ਰਾਜ ਐਕਟ, ਤਾਂ ਮੈਨੂੰ ਇਹ ਗੱਲ ਸਮਝ ਆਈ ਕਿ ਇਸ ਤਰ੍ਹਾਂ ਇਹ ਜਿਹੜੇ ਮਤੇ ਪੈ ਰਹੇ ਨੇ ਤਾਂ ਕੀ ਮਤਲਬ ਹੈ। ਹਾਂ, ਇੱਕ ਮਤਲਬ ਜ਼ਰੂਰ ਹੈ ਕਿ ਜਿਹੜਾ ਰੋਸ ਹੈ ਲੋਕਾਂ ਦੇ ਮਨਾਂ ਦਾ, ਉਹ ਜ਼ਾਹਰ ਹੁੰਦਾ ਹੈ, ਹੋਰ ਕੁਛ ਨਹੀਂ ਇਹਦੇ 'ਤੇ। ਯਾਨੀ ਕਾਨੂੰਨੀ ਵੈਧਤਾ ਇਹਨਾਂ ਮਤਿਆਂ ਦੀ ਨਹੀਂ ਹੈ। ਇਹ ਹਾਂ, ਆਪਸ 'ਚ ਤੁਸੀਂ ਜੋ ਮਰਜ਼ੀ ਕਰੋ। ਜਦੋਂ ਇਹਦੇ 'ਚ ਇਹ ਹੈ ਵੀ ਜੋ ਕੀ ਕਰ ਸਕਦੀ ਹੈ ਪੰਚਾਇਤ, ਕੋਈ ਉਹਨਾਂ ਕੋਲ ਅਧਿਕਾਰ ਹੈ, ਹੈਗਾ ਅਧਿਕਾਰ। ਛੋਟੇ ਮੋਟੇ ਅਪਰਾਧਿਕ ਮਾਮਲੇ ਨੇ, ਕੋਈ ਦੀਵਾਨੀ ਮਾਮਲੇ ਨੇ, ਉਹਨਾਂ ਨੂੰ ਅਦਾਲਤ ਵਾਂਗੂ ਕੰਮ ਕਰ ਸਕਦੇ ਨੇ, ਇਸ ਤਰ੍ਹਾਂ ਨਹੀਂ ਹੈ। ਲੇਕਿਨ ਇਹ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਕਿਸੇ ਨੂੰ ਕਹੋ। ਕਿਉਂ ਨਹੀਂ ਦਿੱਤਾ? ਕਿਉਂਕਿ ਇਹ ਅਧਿਕਾਰ ਜਿਹੜਾ ਮੌਲਿਕ ਅਧਿਕਾਰ 'ਚ ਆਉਂਦਾ, ਫੰਡਾਮੈਂਟਲ ਰਾਈਟਸ 'ਚ ਆਉਂਦੇ ਨੇ। ਜਿਹੜੇ ਵੀ ਫੰਡਾਮੈਂਟਲ ਰਾਈਟਸ ਦੇ ਨੇ, ਜੋ ਉਹਨਾਂ ਬਾਰੇ ਤੁਸੀਂ ਉਹਨਾਂ ਦੀ ਉਲੰਘਣਾ ਨਹੀਂ ਕਰ ਸਕਦੇ। ਸੰਵਿਧਾਨ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਹੈ, ਉਹਦੇ ਅਨੁਛੇਦ 19 ਹੈ ਜਿਹੜਾ, ਤੇ ਉਹਦਾ ਜਿਹੜਾ ਪਾਰਟ 1 ਹੈ, ਉਹਦੇ D ਤੇ E ਦੇ ਵਿੱਚ ਇਹ ਤੇ ਸਪਸ਼ਟ ਹੈ ਵੀ ਇਸ ਦੇਸ਼ ਦੇ ਵਿੱਚ ਜਿਹਨੇ ਜਿੱਥੇ ਵਸਣਾ ਹੈ, ਉਹਦਾ ਆਉਣ ਜਾਣ ਦਾ, ਰਹਿਣ ਦਾ, ਵਸਣ ਦਾ ਅਧਿਕਾਰ ਹੈ। ਤੋ ਇਸ ਕਰਕੇ ਤੁਸੀਂ ਉਸ ਅਧਿਕਾਰ ਨੂੰ ਜਿਹੜਾ ਹੈ ਪੰਚਾਇਤਾਂ ਨਹੀਂ ਚੈਲੰਜ ਕਰ ਸਕਦੀਆਂ। ਜਾਣੀ ਇਹ ਸੂਬੇ ਦੇ ਵਿਸ਼ੇ 'ਚ ਨਹੀਂ ਹੈ ਕਿ ਮਜ਼ਦੂਰਾਂ, ਕਿਸਾਨਾਂ 'ਤੇ ਕੋਈ ਕਾਨੂੰਨ ਬਣਾਉਣ ਦਾ ਅਧਿਕਾਰ ਸੂਬੇ ਨੂੰ ਹੈ। ਮੈਂ ਜਿਹੜੀ ਗੱਲ ਕਰ ਰਿਹਾ, ਪੰਚਾਇਤਾਂ ਨੂੰ ਨਹੀਂ ਹੈ। ਸਟੇਟ ਬਣਾ ਸਕਦੀ ਹੈ। ਬਹੁਤ ਸਾਰੀਆਂ ਸਟੇਟਾਂ ਨੇ ਕਿਹਾ ਕਿ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ। ਹਿਮਾਚਲ ਨੇ ਕਿਹਾ ਕਿ ਜ਼ਮੀਨ ਨਹੀਂ ਖਰੀਦ ਸਕਦਾ, ਰਾਜਸਥਾਨ ਨੇ ਕਿਹਾ, ਉੱਤਰਾਖੰਡ ਨੇ ਕਿਹਾ, ਬਹੁਤ ਸਾਰੇ ਨੇ, J&K 'ਚ ਨਹੀਂ ਖਰੀਦ ਸਕਦੇ। ਤੋ ਇਸ ਕਰਕੇ ਉਹ ਸੂਬਾ ਸਰਕਾਰ ਕਰ ਸਕਦੀ ਹੈ। ਇਸੇ ਕਰਕੇ ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਜੇ ਉਹ ਨਹੀਂ ਖਰੀਦਦੇ, ਅਸੀਂ ਕਿਉਂ, ਸਾਡੇ ਲੋਕ ਕਿਉਂ ਆ ਕੇ ਬਾਹਰੋਂ ਵਸਣ? ਤੇ ਇਹ ਸੂਬਾ ਸਰਕਾਰ ਦੇ ਤਾਂ ਆਉਂਦਾ ਹੈ ਅਧੀਨ, ਪਰ ਪੰਚਾਇਤਾਂ ਵਾਲੇ ਨਹੀਂ ਨਾ ਕਹਿ ਸਕਦੇ। ਮੈਂ ਪੰਚਾਇਤਾਂ ਦੀ ਗੱਲ ਕਰ ਰਿਹਾ, ਜਿਹੜੇ ਮਤੇ ਪੈ ਰਹੇ ਨੇ, ਇਹ ਮਤੇ ਜਿਹੜੇ ਨੇ ਇਹ ਕਾਨੂੰਨੀ ਨਹੀਂ, ਇਹਦੀ ਕੋਈ ਕੀਮਤ ਨਹੀਂ ਹੈ, ਕਾਨੂੰਨ ਦੇ ਮੁਤਾਬਕ ਕੋਈ ਕੀਮਤ ਨਹੀਂ। ਸਮਾਜਿਕ ਤੌਰ 'ਤੇ ਤੁਸੀਂ ਇਹਨੂੰ ਜੋ ਮਰਜ਼ੀ ਕਹੋ, ਜੇ ਕੋਈ ਨਸ਼ਾ ਕਰਦਾ ਜੀ, ਉਹਦੀ ਕੋਈ ਜ਼ਮਾਨਤ ਨਹੀਂ ਦੇਣੀ, ਬਿਲਕੁਲ ਠੀਕ ਹੈ। ਜਿਹੜੇ ਪਿੰਡਾਂ ਨੇ ਇਹ ਕਿਹਾ ਕਿ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਦੇ ਕੋਈ ਸਰਪੰਚ, ਕੋਈ ਨੰਬਰਦਾਰ, ਕੋਈ ਉਹਨਾਂ ਦੀ ਗਵਾਹੀ ਨਹੀਂ ਪਾਊਗਾ, ਜ਼ਮਾਨਤ ਨਹੀਂ ਦੇਊਗਾ, ਇਹ ਕੰਮ ਕਰ ਸਕਦੇ ਨੇ। ਲੇਕਿਨ ਜੇ ਤੁਸੀਂ ਕਹੋ ਕਿ ਉਹਨਾਂ ਨੂੰ ਤੁਸੀਂ ਇਹ ਰੋਕ ਦੋਗੇ ਵੀ ਉਹ ਪਿੰਡ 'ਚ ਨਾ ਵਸਣ, ਉਹ ਤੁਹਾਡੇ ਅਧਿਕਾਰ 'ਚ ਪੰਚਾਇਤਾਂ ਦੇ ਨਹੀਂ। ਹਾਂ, ਬਸ ਇੰਨਾ ਕੁ ਜ਼ਰੂਰ ਹੈ ਕਿ ਇੱਕ ਰੋਸ ਜ਼ਰੂਰ ਪ੍ਰਗਟ ਹੈ ਕਿ ਲੋਕਾਂ ਦੇ ਮਨਾਂ 'ਚ ਹੈ, ਜਿਹੜਾ ਵੈਸੇ ਮੈਂ ਨਿੱਜੀ ਤੌਰ 'ਤੇ ਇਹਨੂੰ ਬਿਲਕੁਲ ਉਲਟ ਸਮਝਦਾ ਕਿ ਰੋਸ ਤੁਹਾਡੇ ਹੈ, ਉਹ ਬੱਚੇ ਦਾ ਜਾਣਾ ਬੜਾ ਦੁੱਖ ਹੈ, ਪਰ ਉਹਨੂੰ ਕਿਸੇ ਕੌਮ ਨਾਲ, ਕਿਸੇ ਭਾਈਚਾਰੇ ਨਾਲ ਦੇਖ ਕੇ ਮੇਰਾ ਖਿਆਲ ਹੈ ਜੋੜ ਕੇ ਦੇਖਣਾ ਉਹ ਸਹੀ ਨਹੀਂ। ਮਤਲਬ ਹਰ ਇੱਕ ਕੌਮ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ। ਕੀ ਪੰਜਾਬੀਆਂ 'ਚ ਕ੍ਰਾਈਮ ਨਹੀਂ ਹੁੰਦਾ? ਪੰਜਾਬੀ ਕ੍ਰਾਈਮ ਨਹੀਂ ਕਰਦੇ? ਤੇ UP ਵਾਲੇ ਵੀ ਕਰਦੇ ਨੇ। ਸਾਰੇ ਮਤਲਬ ਕੌਮਾਂ ਕ੍ਰਾਈਮ ਕਰ ਸਕਦੀਆਂ ਨੇ, ਇਹਦੇ 'ਚ ਕਿਹੜੀ ਗੱਲ ਹੈ? ਤੇ ਕਰਦੀਆਂ ਵੀ ਨੇ। ਉਹਨਾਂ ਨੂੰ, ਭਾਈਚਾਰਿਆਂ ਨੂੰ ਸਜ਼ਾ ਦੇਣੀ ਆਪਾਂ ਕਹਿੰਦੇ ਨਹੀਂ। ਜਾਣੀ ਇੰਦਰਾ ਗਾਂਧੀ ਨੂੰ ਕਤਲ ਕੀਤਾ, ਉਦੋਂ ਬਾਅਦ ਕੌਮ ਦਾ ਕੀ ਹਾਲ ਕੀਤਾ ਸਿੱਖ ਕੌਮ ਦਾ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ? ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਸੀ। ਆਪਾਂ ਇਹ ਕਹਿੰਦੇ ਹਾਂ ਨਾ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਠੀਕ ਹੈ, ਉਹਨਾਂ ਨੇ ਜਿਨ੍ਹਾਂ ਨੇ ਬਦਲਾ ਲਿਆ, ਲੇਕਿਨ ਉਹ 'ਚ ਅਸੀਂ ਤਾਂ ਉਹਦਾ 'ਚ ਕੋਈ ਰਿਟੈਲੀਏਸ਼ਨ ਵੀ ਨਹੀਂ ਕੀਤੀ ਪੰਜਾਬ 'ਚ, ਹਾਲਾਂਕਿ ਜਿਹੜੀ ਹੈ ਮੈਜੋਰਟੀ ਇੱਥੇ ਸਿੱਖਾਂ ਦੀ ਹੈ। ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੋਇਆ ਨਾ। ਤੋ ਇਹ ਸਾਡੇ ਨਹੀਂ ਦਖਲ ਦੇਣ ਦਾ, ਰਾਜੀਵ ਗਾਂਧੀ ਦਾ ਕਤਲ ਹੋਇਆ, ਗੋਡਸੇ ਦਾ ਹੋਇਆ, ਉੱਥੇ ਤਾਂ ਕੁਛ ਨਹੀਂ ਹੋਇਆ। ਅਸੀਂ ਕਹਿੰਦੇ ਜ਼ਰੂਰ ਹਾਂ ਵੀ ਇਹ ਕਰ ਕੀ ਰਿਹਾ, ਤਾਂ ਹੀ ਚਲੋ ਖੈਰ ਇਹ ਮਸਲਾ ਨਹੀਂ, ਮਸਲਾ ਤਾਂ ਸਾਡਾ ਪੰਜਾਬ ਦੇ ਨਾਲ ਪ੍ਰਵਾਸੀਆਂ ਦਾ। ਤੇ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਕੁ ਹੈ, ਇਹ ਵੀ ਇੱਕ ਆਪਣੇ ਆਪ 'ਚ ਜਿਹੜੇ ਸੂਬਾ ਸਰਕਾਰ ਦੇ ਕੰਮ ਕਰਨ ਵਾਲੇ ਨੇ, ਜਿਵੇਂ ਸੂਬਾ ਸਰਕਾਰ ਇਹ ਬਣਾ ਸਕਦੀ ਹੈ ਵੀ ਇੱਥੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਬਾਹਰਲਾ ਬੰਦਾ, ਜਿਵੇਂ ਹਿਮਾਚਲ ਵਾਲੇ ਤਾਂ ਘਰ ਵੀ ਨਹੀਂ ਖਰੀਦ ਸਕਦੇ ਤੁਸੀਂ ਜਾ ਕੇ ਉੱਥੇ, ਉਵੇਂ ਸੂਬਾ ਸਰਕਾਰ ਬਣਾ ਸਕਦੀ ਹੈ ਇਹ ਕਾਨੂੰਨ, ਲੇਕਿਨ ਪੰਚਾਇਤਾਂ ਨਹੀਂ ਕੁਛ ਕਰ ਸਕਦੀਆਂ। ਲੇਕਿਨ ਇਹ ਵੀ ਦੱਸ ਦਈਏ, ਸੂਬਾ ਸਰਕਾਰ ਨੇ ਤਾਂ ਇੰਨਾ ਨਹੀਂ ਕੀਤਾ ਕਿ ਉਹਨਾਂ ਨੂੰ ਪੁੱਛੀਏ ਕਿ ਵੀ ਇੱਥੇ ਪ੍ਰਵਾਸੀਆਂ ਦੀ ਗਿਣਤੀ ਕੀਤੀ ਹੈ, ਕੋਈ ਅੰਕੜਾ ਰੱਖਿਆ, ਕੋਈ ਵੈਰੀਫਿਕੇਸ਼ਨ ਕੀਤੀ ਹੈ, ਬਿਲਕੁਲ ਨਹੀਂ ਪਤਾ। ਤੇ ਅੰਕੜਾ ਵੈਸੇ ਪਤਾ ਵੀ ਨਹੀਂ ਲੱਗ ਸਕਦਾ, ਕਿਉਂਕਿ ਅੰਕੜਾ ਬਦਲਦਾ ਰਹਿੰਦਾ। ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਉਦੋਂ ਅੰਕੜਾ ਵੱਧ ਜਾਂਦਾ, ਹਾੜ੍ਹੀ ਦੇ ਸੀਜ਼ਨ 'ਚ, ਹਾੜ੍ਹੀ ਸਾਉਣੀ, ਆਪਾਂ ਪਿੰਡਾਂ ਦੀ ਗੱਲ ਕਰ ਰਹੇ ਹਾਂ, ਇੰਡਸਟਰੀ ਨਾਲ ਤਾਂ ਕੋਈ ਲੈਣ ਦੇਣ ਨਹੀਂ ਹੈ। ਪਿੰਡਾਂ ਦੇ ਵਿੱਚ ਚੋਣ ਆਪ ਲੈ ਕੇ ਆਉਣੇ ਅਸੀਂ, ਲੈ ਕੇ ਅਸੀਂ ਸ਼ੁਰੂਆਤ ਹੀ ਅਸੀਂ ਕਰਾਈ ਹੈ। ਅਸੀਂ ਤਾਂ ਰੇਲਵੇ ਸਟੇਸ਼ਨ 'ਤੇ ਹਾਰ ਪਾ ਕੇ ਲੈ ਕੇ ਆਉਣੇ ਹਾਂ ਤੇ ਅੱਜ ਕੱਲ੍ਹ ਦਾਰੂ ਵੀ ਦਿੰਦੇ ਹਾਂ ਤੇ ਫਿਰ ਉਹਨਾਂ ਨੂੰ ਕਹਿੰਦੇ ਤੁਹਾਡੇ ਮੋਬਾਈਲ ਵੀ ਅਸੀਂ ਤੁਹਾਨੂੰ ਦੇਵਾਂਗੇ, ਸਾਰੀਆਂ ਫੈਸਿਲਿਟੀਜ਼ ਦਿੰਦੇ ਹਾਂ, ਤਾਂ ਉਹਨਾਂ ਨੂੰ ਲੈ ਕੇ ਆਉਣੇ ਆ। ਸਾਡੇ ਬਿਨਾਂ ਉਹ ਕੰਮ ਨਹੀਂ ਚੱਲਦਾ। ਸਾਡੇ ਬੱਚੇ ਥੋੜ੍ਹੀ, ਸਾਨੂੰ ਤਾਂ ਝੋਨਾ ਲਾਉਣਾ ਹੀ ਨਹੀਂ ਆਉਂਦਾ ਜ਼ਿਆਦਾ। ਤੇ ਜਦੋਂ ਝੋਨਾ ਲਾਉਣਾ ਸ਼ੁਰੂ ਕੀਤਾ, ਹਰੇ ਇਨਕਲਾਬ ਤੋਂ ਸ਼ੁਰੂ ਹੋਇਆ ਕੰਮ, ਫਿਰ ਉਹਨਾਂ ਨੇ ਆ ਕੇ ਦੇਖਿਆ ਵੀ ਇੱਥੇ ਤਾਂ ਬੜਾ ਕੁਛ ਹੈ, ਇੱਥੇ ਤਾਂ ਜਿਹੜਾ ਪੰਜਾਬ 'ਚ ਤਾਂ ਬੜੀਆਂ ਫੈਸਿਲਿਟੀਜ਼ ਨੇ, ਪੈਸਾ ਜ਼ਿਆਦਾ ਬਣਦਾ, ਉਹ ਇੱਧਰ ਆਉਣ ਲੱਗ ਗਏ, ਪੱਕੇ ਤੌਰ 'ਤੇ ਰਹਿਣ ਲੱਗ ਗਏ। ਹੌਲੀ ਹੌਲੀ ਉਹਨਾਂ ਨੇ, ਜਿਵੇਂ ਅਸੀਂ ਜਦੋਂ ਬਾਹਰ ਗਏ ਸੀ ਸਾਡੇ ਪੰਜਾਬੀ, ਉਹਨਾਂ ਨੇ ਟਰਾਂਸਪੋਰਟ 'ਤੇ, ਸਪੇਅਰ ਪਾਰਟਸ 'ਤੇ ਕਬਜ਼ੇ ਕਰ ਲਏ, ਹੋਟਲਾਂ 'ਤੇ ਕਰ ਲਏ, ਢਾਬੇ ਬਣਾ ਲਏ। ਇਹਨਾਂ ਨੇ ਆਪਦੇ ਹਿਸਾਬ ਨਾਲ ਬਣਾ ਲਏ। ਇਹਨਾਂ ਨੇ ਰਕਸ਼ੇ ਚਲਾਉਣੇ ਸ਼ੁਰੂ ਕਰਤੇ, ਇਹਨਾਂ ਨੇ ਜਿਹੜਾ ਹੈ ਪੇਂਟ ਕਰਨਾ ਸ਼ੁਰੂ ਕਰਤਾ, ਪਲੰਬਿੰਗ ਸ਼ੁਰੂ ਕਰਤੀ, ਇੱਟਾਂ ਦੇ ਭੱਠਿਆਂ 'ਚ ਸਾਰੇ ਇਹੀ ਕੰਮ ਕਰਦੇ ਨੇ। ਤੋ ਪ੍ਰਵਾਸੀਆਂ ਦਾ ਜਿਹੜਾ ਕੰਮ ਹੈ, ਉਹਨਾਂ ਨੇ ਹੁਣ ਦੇਖੋ ਪੰਜਾਬੀ ਜਿੰਨੇ ਮੈਂ ਨਾਂ ਲਏ ਨੇ, ਉਹਦੇ 'ਚ ਪੰਜਾਬੀ ਕਿੰਨੇ ਕੁ ਨੇ, ਤੁਸੀਂ ਆਪ ਦੇਖ ਲਓ। ਸੋ ਲੇਕਿਨ ਸਰਕਾਰ ਦਾ ਕੀ ਹੈ ਇੱਥੇ ਦੋਸ਼ ਇਹ ਹੈ ਕਿ ਉਹਨਾਂ ਨੂੰ ਅੰਕੜੇ ਨਹੀਂ ਪਤਾ। ਮੈਂ ਅੰਕੜੇ ਲੱਭਣ ਦੀ ਕੋਸ਼ਿਸ਼ ਕੀਤੀ, ਮੈਨੂੰ ਕੋਈ ਅੰਕੜਾ ਜਿਹੜਾ ਹੈ ਹਾਲ ਤੱਕ ਸਹੀ ਨਹੀਂ ਮਿਲਿਆ ਕਿ ਵੀ ਅੰਕੜੇ ਦੇ ਮੁਤਾਬਕ ਪੰਜਾਬੀ ਹੈ ਕਿੰਨੇ ਕੁ। ਤੇ ਹੁਣ ਜੇ ਆਪਾਂ ਦੇਖੀਏ, ਕ੍ਰਿਡ ਨੇ ਥੋੜ੍ਹਾ ਜਿਹਾ ਅੰਕੜਾ, ਸੈਂਸਸ ਦਾ ਤਾਂ ਆ ਹੀ ਨਹੀਂ ਰਿਹਾ। ਸੈਂਸਸ ਦੇ ਅੰਕੜੇ ਅਸੀਂ ਉਹ 11 ਦੀ ਹੈ ਸੈਂਸਸ, ਮਰਦਮਸ਼ੁਮਾਰੀ ਤਾਂ 11 'ਚ ਹੋਈ ਹੈ, ਤੇ ਉਹਦੇ ਅੰਕੜੇ ਤਾਂ ਕੁਛ ਹੋਰ ਹੀ ਕਹੀ ਜਾਂਦੇ ਨੇ। 11 'ਚ ਕਹਿੰਦੇ ਨੇ ਕਿ ਜੀ 20 ਲੱਖ ਸੀ ਪ੍ਰਵਾਸੀ ਮਜ਼ਦੂਰ, 11 ਦੀ ਸੈਂਸਸ ਦੇ ਮੁਤਾਬਕ ਜੇ ਆਪਾਂ ਚੱਲੀਏ। ਦੇਖੋ, ਵੈਸੇ ਜਿਹੜੇ ਹੈ 11 ਦੀ ਸੈਂਸਸ 'ਚ ਜਿਹੜੇ ਪੰਜਾਬੀ ਪਾਪੂਲੇਸ਼ਨ ਹੈ ਪੰਜਾਬ ਦੀ, 2 ਕਰੋੜ 77 ਲੱਖ ਬਣਦੀ ਹੈ। ਤੇ ਹੁਣ ਜਿਹੜਾ ਅੰਦਾਜ਼ਾ ਹੈ ਉਹ 3 ਕਰੋੜ ਤੇ 21 ਲੱਖ ਹੋ ਗਈ। ਤੇ ਉਹਦੇ 'ਚੋਂ ਅਰਬਨ ਪਾਪੂਲੇਸ਼ਨ 37, 37.5% ਹੈ ਤੇ ਪਿੰਡਾਂ 'ਚ ਲੋਕ ਜਿਹੜੇ 62% ਵੱਸਦੇ ਨੇ। ਇਹਨਾਂ 'ਚੋਂ ਸਿੱਖ ਜਿਹੜੇ ਨੇ ਸਾਰੇ ਪੰਜਾਬ ਦੇ ਵਿੱਚ 57.69% ਫੀਸਦੀ ਨੇ ਤੇ ਹਿੰਦੂ 38.49% ਨੇ, ਮੁਸਲਮਾਨ 1.93%, ਈਸਾਈ 1.26%। ਇਹ ਸਾਡੀ ਡੈਮੋਗ੍ਰਾਫੀ ਹੈ ਜਿਹੜੀ ਪੰਜਾਬ ਦੀ। ਲੇਕਿਨ ਇੱਥੇ ਹਾਲੇ ਵੀ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਕਿੱਥੋਂ ਕਿੰਨੇ ਬੰਦੇ ਆਏ ਨੇ, ਯੂਪੀ ਤੋਂ ਕਿੰਨੇ, ਬਿਹਾਰ ਤੋਂ ਕਿੰਨੇ, ਬਾਕੀ ਹੋਰ ਸਟੇਟਸ ਤੋਂ। ਜੇ ਆਪਾਂ ਦੋਨੇ ਯੂਪੀ ਬਿਹਾਰ ਦੀ ਗੱਲ ਦੇਖੀਏ, ਕ੍ਰਿਡ ਦੀ ਇੱਕ ਸਟੱਡੀ ਹੈ, ਉਹਨਾਂ ਨੇ ਦੱਸਿਆ ਸੀ, Centre for Research and Industrial Development the report ਕੀ ਕਹਿੰਦੀ ਹੈ? ਉਹ ਕਹਿੰਦੀ ਹੈ 2011 ਦੇ ਵਿੱਚ ਪੰਜਾਬ 'ਚ 9 ਲੱਖ ਪ੍ਰਵਾਸੀ ਮਜ਼ਦੂਰ ਸੀ ਤੇ ਉਹਦੇ 'ਚ 4.5 ਲੱਖ ਬਿਹਾਰ ਤੋਂ ਸੀ। ਤੇ ਹੁਣ ਜੇ ਵਰਤਮਾਨ 'ਚ ਆਪਾਂ ਗੱਲ ਕਰੀਏ, ਚਲੋ ਬਾਕੀ ਛੱਡੀਏ, ਵਰਤਮਾਨ ਤਾਂ ਫਿਰ 25 ਤੋਂ 30 ਲੱਖ ਪ੍ਰਵਾਸੀ ਮਜ਼ਦੂਰ ਦੱਸਦੇ ਨੇ। ਇਹ ਵੀ ਕੋਈ ਅੰਕੜਾ, ਜੇ ਤੁਸੀਂ ਕਹੋ ਕਿ ਬਿਲਕੁਲ ਅੰਦਾਜ਼ਾ ਇਹ ਕਿੰਨਾ, ਕਿਉਂਕਿ ਸਰਕਾਰ ਕੋਲ ਕੋਈ ਅੰਕੜਾ ਨਹੀਂ ਹੈ। ਹਾਂ, ਇੰਨਾ ਕੁ ਜ਼ਰੂਰ ਹੈ ਵੀ ਇਹਨਾਂ 'ਚ ਵੱਡੀ ਗਿਣਤੀ 'ਚ ਬਿਹਾਰ ਤੇ ਯੂਪੀ ਹੈ। ਯੂਪੀ ਜ਼ਿਆਦਾ ਹੈ, ਬਿਹਾਰ ਘੱਟ। ਵੈਸੇ ਵੀ ਯੂਪੀ ਦੀ ਪਾਪੂਲੇਸ਼ਨ ਜ਼ਿਆਦਾ ਹੈ ਤੇ ਵੈਸੇ ਇਹ ਬਦਲਦਾ ਰਹਿੰਦਾ, ਆਹ ਫਸਲੀ ਚੱਕਰ ਨਾਲ ਬਦਲ ਜਾਂਦਾ। ਜਦੋਂ ਝੋਨੇ ਦਾ ਸੀਜ਼ਨ ਹੁੰਦਾ ਵੱਧ ਜਾਂਦੀ ਹੈ, ਹਾੜ੍ਹੀ 'ਚ ਵੱਧ ਜਾਂਦੀ ਹੈ। ਇਹ ਬਹੁਤ ਸਾਰੇ ਲੋਕ ਜਿਹੜੇ ਮਜ਼ਦੂਰ ਕੰਮ ਕੀ ਕਰਦੇ ਆ, ਆਪਾਂ ਮਜ਼ਦੂਰਾਂ ਦੀ ਗੱਲ ਕਰ ਰਹੇ ਹਾਂ ਜ਼ਿਆਦਾ, ਪ੍ਰਵਾਸੀ ਜਿਹੜੇ ਆਉਂਦੇ ਨੇ, ਉਹਨਾਂ 'ਚੋਂ ਕਈ ਤਾਂ ਇੱਟਾਂ ਦੇ ਭੱਠਿਆਂ 'ਤੇ ਲੱਗ ਜਾਂਦੇ ਨੇ, ਕੋਈ ਜਿਹੜੇ ਇੰਡਸਟਰੀ 'ਚ ਕੰਮ ਕਰਦੇ ਨੇ ਉਹ ਪੱਕੇ ਨੇ, ਉਹ ਸ਼ਹਿਰਾਂ 'ਚ ਨੇ। ਜਿਹੜੀ ਇਕੱਲੇ ਲੁਧਿਆਣੇ ਦੀ 10 ਲੱਖ ਤੋਂ ਵੱਧ ਆ ਪ੍ਰਵਾਸੀਆਂ ਦੀ, ਲੁਧਿਆਣਾ, ਵੈਸੇ ਅੰਮ੍ਰਿਤਸਰ, ਜਲੰਧਰ, ਇਹਦੇ 'ਚ ਇੰਡਸਟਰੀ 'ਚ ਕਾਫੀ ਬੰਦੇ ਕੰਮ ਕਰਦੇ ਨੇ। ਸੋ ਇਸ ਹਿਸਾਬ ਨਾਲ ਤਾਂ ਫਿਰ ਜਿਹੜੀ ਜੇ ਆਪਾਂ ਕ੍ਰਿਡ ਦੀ ਮੰਨੀਏ ਤਾਂ 11 'ਚ ਜਿਹੜੇ 9 ਲੱਖ ਪ੍ਰਵਾਸੀ ਮਜ਼ਦੂਰਾਂ ਚੋਂ 4.5 ਲੱਖ ਬਿਹਾਰ ਤੋਂ ਸੀ, ਤੇ ਹੁਣ ਜੇ ਆਪਾਂ ਡਾਟਾ ਟੋਟਲ ਕਰਕੇ ਦੇਖੀਏ ਤਾਂ 10 ਤੋਂ 15 ਲੱਖ ਤਾਂ ਇਕੱਲੇ ਬਿਹਾਰ ਵਾਲੇ ਨੇ ਤੇ ਉਦੋਂ ਬਾਅਦ UP ਵਾਲੇ, ਯਾਨੀ 20 ਲੱਖ ਇੱਕ ਨੇ ਅੰਦਾਜ਼ਾ ਦਿੱਤਾ ਸੀ ਕਿ ਬਿਹਾਰੀ ਨੇ, ਤੇ ਜਦੋਂ ਕਿ 3.5 ਲੱਖ ਸੀ ਤੇ 20 ਕੁ ਲੱਖ ਉਹ ਨੇ, ਕਿਉਂਕਿ ਹੁਣ 40 ਲੱਖ ਦਾ ਪ੍ਰਵਾਸੀ ਮਜ਼ਦੂਰ ਹੈ। ਦੋਨੇ ਸਟੇਟ ਦੀ ਗੱਲ ਕਰ ਰਿਹਾ ਮੈਂ। ਤੇ ਵੈਸੇ ਅੱਜ ਕੱਲ੍ਹ ਜਿਹੜੇ ਘਰਾਂ 'ਚ ਵੀ ਕੰਮ ਕਰਦੇ ਨੇ, UP Bihar ਵਾਲੇ ਜ਼ਿਆਦਾ ਹੋ ਗਏ। ਤੇ ਪਹਿਲਾਂ ਆਪਾਂ ਦੇਖਦੇ ਸੀ ਨੇਪਾਲੀ ਕੰਮ ਕਰਦੇ ਹੁੰਦੇ ਸੀ ਜ਼ਿਆਦਾ, ਜਾਂ ਫਿਰ ਜਿਹੜੇ ਆ ਜਾਂਦੇ ਸੀ ਆ ਪਹਾੜੀਏ ਜਿਹਨੂੰ ਕਹਿੰਦੇ ਸੀ, ਉੱਤਰਾਖੰਡ ਜਾਂ ਹਿਮਾਚਲ ਤੋਂ। ਤੇ ਹੁਣ ਉਹ ਕੰਮ ਵੀ ਇਹਨਾਂ ਨੇ ਭਾਲ ਲਿਆ। ਤੇ ਖਾਸ ਤੌਰ 'ਤੇ ਜਿਹੜੇ ਮਜ਼ਦੂਰ ਆਉਂਦੇ ਨੇ, ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਨੇ, ਉਹਨਾਂ ਦੇ ਬੀਵੀਆਂ, ਉਹ ਘਰਾਂ 'ਚ ਕੰਮ ਕਰਦੀਆਂ ਨੇ, ਮੇਡ ਬਣ ਗਈਆਂ। ਲੋਕਲ ਮਜ਼ਦੂਰਾਂ ਨਾਲ ਇਹਨਾਂ ਦਾ ਪੰਗਾ ਸਾਰੇ ਥਾਂ 'ਤੇ ਹੀ ਹੈ। ਕੈਨੇਡਾ ਚਲੇ ਜਾਓ, ਅਮਰੀਕਾ ਚਲੇ ਜਾਓ, ਆਸਟ੍ਰੇਲੀਆ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਲੋਕਲ ਜਿਹੜੇ ਨੇ ਮਜ਼ਦੂਰਾਂ ਨਾਲ ਤਾਂ ਬਾਹਰਲੀ ਲੇਬਰ ਦਾ ਹਮੇਸ਼ਾ ਪੰਗਾ ਰਿਹਾ, ਤੇ ਉਹ ਇਸੇ ਕਰਕੇ ਪ੍ਰਵਾਸੀ ਨਾਲ ਵੀ ਇਹਨਾਂ ਦੀ ਹੈ। ਖੈਰ, ਇਹ ਸਾਰਾ ਮਸਲਾ ਕਿਉਂ ਅੱਜ ਮੈਂ ਡਿਸਕਸ ਕਰ ਰਿਹਾ, ਇਸ ਕਰਕੇ ਕਰ ਰਿਹਾ ਕਿ ਇਹ ਮਸਲੇ ਦੇ ਮੁਤਾਬਕ ਜੇ ਅਸੀਂ ਪੰਚਾਇਤਾਂ ਜੋ ਕਰ ਰਹੀਆਂ ਨੇ ਉਹਦਾ ਰੋਸ ਸਮਝੋ। ਉਹ ਕਹਿੰਦੇ ਕਿ ਵੈਰੀਫਿਕੇਸ਼ਨ ਕਰਾਓ, ਬਿਲਕੁਲ ਸਰਕਾਰ ਨੇ ਕਰਾਉਣੀ ਹੈ। ਸਰਕਾਰ ਕੁਛ ਕਰਦੀ ਨਹੀਂ ਨਾ ਇਸ ਮਸਲੇ 'ਚ। ਸਰਕਾਰ ਨੂੰ ਚਾਹੀਦਾ ਡਿਊਟੀਆਂ ਲਾਓ, ਵੈਰੀਫਿਕੇਸ਼ਨ ਕਿਉਂ ਨਹੀਂ ਹੁੰਦੀ? ਜਦੋਂ ਵੀ ਕੋਈ ਆਉਂਦਾ ਹੈ, ਸਰਕਾਰ ਨੂੰ ਚਾਹੀਦਾ ਕਿ ਜਿਵੇਂ ਇੱਕ ਪਿੰਡ ਦੇ ਵਿੱਚ ਚੌਕੀਦਾਰ ਦੀ ਡਿਊਟੀ ਹੈ ਜਾਂ ਉੱਥੋਂ ਦੇ ਨੰਬਰਦਾਰ ਦੀ ਡਿਊਟੀ ਹੈ, ਲਾਓ ਡਿਊਟੀਆਂ ਕਿ ਬਾਹਰੋਂ ਕਿਹੜੇ ਬੰਦੇ ਆਏ ਨੇ, ਉਹਦਾ ਰਿਕਾਰਡ ਪਹੁੰਚਾਓ, ਤਹਿਸੀਲਾਂ 'ਚ ਪਹੁੰਚਾਓ, ਤਹਿਸੀਲਾਂ ਤੋਂ ਅੱਗੇ ਚਲਾ ਜਾਊਗਾ। ਡਿਊਟੀ ਲੱਗਣ। ਸ਼ਹਿਰਾਂ 'ਚ ਤਾਂ ਇੰਡਸਟਰੀ ਹੈ, ਇੰਡਸਟਰੀ ਵਾਲੇ ਤਾਂ ਤਨਖਾਹ ਦਿੰਦੇ ਨੇ ਉੱਦਣ, ਉਹਨਾਂ ਦਾ ਹਿਸਾਬ ਕਿਤਾਬ ਹੁੰਦਾ। ਤੇ ਜਿਹੜੇ ਕ੍ਰਿਮੀਨਲ ਲੋਕਾਂ ਨੂੰ ਚੈੱਕ ਕਰਨਾ ਤਾਂ ਫਿਰ ਇਹੀ ਤਰੀਕਾ ਹੈ। ਸਰਕਾਰ ਜਿਹੜੀ ਸੁਖਪਾਲ ਸਿੰਘ ਖਹਿਰਾ ਨੇ ਕੀਤੀ, ਉਹਦੇ ਬਾਰੇ ਸੋਚਿਆ ਜਾ ਸਕਦਾ ਕਿ ਪੰਜਾਬ ਦਾ ਬੈਲੈਂਸ ਵਿਗੜ ਜੂਗਾ ਤੁਸੀਂ ਜਿਸ ਤਰੀਕੇ ਨਾਲ ਕੰਮ ਚੱਲ ਰਿਹਾ। ਤੇ ਉਹ ਡਾਕਟਰ ਸਵਰਾਜ ਸਿੰਘ ਦਾ ਇਹ ਕਹਿੰਦਾ ਵੀ 10-12 ਸਾਲਾਂ 'ਚ ਇੱਥੇ ਜਿਹੜੀ ਸਿੱਖਾਂ ਦੀ ਗਿਣਤੀ ਹੈ ਉਹ ਘੱਟ ਜੂਗੀ। ਵੈਸੇ ਪੰਜਾਬ ਦੇ ਪਿੰਡਾਂ ਦੇ ਜਿਹੜੇ ਸਰਕਾਰੀ ਸਕੂਲ ਨੇ, ਮੈਂ ਟੀਚਰਸ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਹੁਣ ਤਾਂ 50% ਬੱਚੇ ਪ੍ਰਵਾਸੀਆਂ ਦੇ ਪੜ੍ਹਦੇ ਨੇ ਔਰ ਪੰਜਾਬੀ ਬਹੁਤ ਵਧੀਆ ਬੋਲਦੇ ਨੇ, ਪੜ੍ਹਦੇ ਨੇ। ਤੇ ਮੈਂ ਤਾਂ ਇੱਕ ਗ੍ਰੰਥੀ ਨੂੰ ਵੀ ਮਿਲ ਚੁੱਕਿਆ ਜਿਹੜਾ ਉਹਨੇ ਪਤਾ ਨਹੀਂ ਧਰਮ ਉਹਨੇ ਬਦਲਿਆ ਜਾਂ ਨਹੀਂ ਹੈ, ਪਰ ਗੁਰਦੁਆਰੇ 'ਚ ਸੇਵਾ ਕਰਦਾ ਆ। ਜਦੋਂ ਗੁਰਦੁਆਰੇ 'ਚ ਲੰਗਰ ਜਾਂਦਾ, ਮੇਰੇ ਘਰ ਦੇ ਨਾਲ ਗੁਰਦੁਆਰਾ ਹੈ, ਤੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਪ੍ਰਵਾਸੀ ਲੰਗਰ ਛਕਣ ਆਉਂਦੇ ਨੇ। ਤੋ ਇਹ ਸਾਰਾ ਕੁਛ ਉਹ ਹੌਲੀ ਹੌਲੀ ਪੰਜਾਬ ਦੇ ਵਿੱਚ ਰਚ ਮਿਚ ਰਹੇ ਨੇ ਔਰ ਬਹੁਤ ਸਾਰੇ ਧੰਦਿਆਂ 'ਚ ਉਹਨਾਂ ਨੇ ਮੋਨੋਪੋਲੀ ਬਣਾ ਲਈ। ਆਹ ਇੱਕ ਲੁਧਿਆਣੇ ਦੇ ਵਿੱਚ ਇੱਕ ਜਿਹੜਾ ਹੈ ਸਬਜ਼ੀ ਵੇਚਣ ਵਾਲਾ, ਸਬਜ਼ੀ ਵਿਕਰੇਤਾ, ਉਹਦੀਆਂ 100 ਰੇਹੜੀਆਂ ਨੇ ਇਕੱਲੇ ਆਲੂ ਦੀਆਂ, ਸਾਰੇ ਲੁਧਿਆਣੇ 'ਚ ਤੁਰਦੀਆਂ ਫਿਰਦੀਆਂ ਨੇ। ਤੋ ਇਸੇ ਤਰੀਕੇ ਨਾਲ ਉਹਨਾਂ ਨੇ ਪੇਂਟ ਵਾਲੇ ਕੰਮ, ਠੇਕੇਦਾਰ ਜਿਹੜੇ ਆਏ ਸੀ ਮਜ਼ਦੂਰ ਬਣ ਕੇ, ਉਹ ਠੇਕੇਦਾਰ ਬਣ ਗਏ ਤੇ ਠੇਕੇਦਾਰ ਬਣ ਕੇ ਉਹਨਾਂ ਨੇ ਵਧੀਆ ਵਧੀਆ ਕੋਠੀਆਂ ਵੀ ਪਾ ਲਈਆਂ।
ਬਿਲਕੁਲ ਜਿਵੇਂ ਅਸੀਂ ਕੈਨੇਡਾ 'ਚ ਕੀਤਾ, ਹੌਲੀ ਹੌਲੀ ਇਹ ਆਪਦਾ ਸ਼ੇਅਰ ਲੁਧਿਆਣੇ ਤਾਂ ਮੰਗਣਾ ਸ਼ੁਰੂ ਕਰਤਾ ਇਹਨਾਂ ਨੇ। ਲੁਧਿਆਣੇ ਦੇ ਢੰਡਾਰੀ ਨੂੰ ਤੁਸੀਂ ਕਹਿ ਹੀ ਨਹੀਂ ਸਕਦੇ ਪੰਜਾਬ ਹੈ, ਤੇ ਸਾਰਾ ਕੁਛ ਉਵੇਂ ਹੀ ਹੈ। ਤੇ ਹੁਣ ਪੰਜਾਬ 'ਚ, ਪੰਜਾਬ ਦਾ ਕਲਚਰ ਬਦਲਦਾ ਹੈ, ਤਾਂ ਹੁਣ ਤਾਂ ਮਤਲਬ ਛਠ ਪੂਜਾ ਵੀ ਉਵੇਂ ਹੁੰਦੀ ਹੈ। ਤੋ ਇਹ ਸਾਰਾ ਜਿਹੜਾ ਗਣੇਸ਼ ਪੂਜਾ ਹੋਣ ਲੱਗ ਗਈ, ਵਿਸਰਜਨ ਵੀ ਉਵੇਂ ਹੋਣ ਲੱਗ ਗਿਆ, ਸਾਰਾ ਕੁਛ ਹੀ ਜਿਹੜਾ ਬਦਲ ਰਿਹਾ ਹੈ, ਤਾਂ ਉਹਦੇ ਪਿੱਛੇ ਇਹ ਹੈ। ਲੇਕਿਨ ਸੂਬਾ ਸਰਕਾਰਾਂ ਜਿਹੜੀਆਂ ਨੇ, ਉਹ ਕਿਉਂ ਚੁੱਪ ਬੈਠੀਆਂ ਨੇ? ਮਸਲਾ ਤਾਂ ਇੱਥੇ ਹੈ। ਪੰਚਾਇਤਾਂ ਨੇ ਤਾਂ ਆਪਦਾ ਰੋਸ ਪ੍ਰਗਟ ਕਰਨਾ ਸੀ, ਕਰਤਾ, ਹੋਰ ਕਰ ਦੇਣਗੇ। ਉਹਦੇ ਨਾਲ ਆਪਾਂ ਕੋਈ ਟਕਰਾਅ ਨਹੀਂ ਚਾਹੁੰਦੇ, ਟਕਰਾਅ ਵੈਸੇ ਹੋਣਾ ਵੀ ਨਹੀਂ ਚਾਹੀਦਾ। ਆਪਣਾ ਕੋਈ ਮਹਾਰਾਸ਼ਟਰ ਵਾਲਾ ਕੰਮ ਨਹੀਂ ਵੀ ਇੱਥੇ ਟਕਰਾਅ ਹੁੰਦਾ, ਫਿਰ ਉਹ ਤੋਂ ਬਾਹਰ ਰਿਟੈਲੀਏਸ਼ਨ ਹੋਵੇ, ਇਸ ਤਰ੍ਹਾਂ ਦੀ ਗੱਲ ਨਹੀਂ। ਪਰ ਇਹਦੇ ਜਿਹੜੇ ਕ੍ਰਿਮੀਨਲ ਲੋਕ ਆਏ ਨੇ, ਉਹਨਾਂ ਦਾ ਚੈੱਕ ਤਾਂ ਰੱਖਣਾ ਚਾਹੀਦਾ, ਵੈਰੀਫਿਕੇਸ਼ਨ ਤਾਂ ਇਮੀਡੀਏਟ ਕਰਾਉਣੀ ਚਾਹੀਦੀ ਹੈ। ਇਹ ਕੰਮ ਸਰਕਾਰਾਂ ਦੇ ਨੇ। ਤੇ ਇਹਨਾਂ ਦੇ ਜ਼ਮੀਨ ਜਾਇਦਾਦਾਂ ਤੇ ਜਿਹੜੇ ਮਤੇ ਪਾਏ ਨੇ, ਭਾਵਨਾ ਸਮਝੋ ਲੋਕਾਂ ਦੀ, ਪੰਚਾਇਤਾਂ ਦੀ ਭਾਵਨਾ ਸਮਝਣੀ ਚਾਹੀਦੀ ਹੈ ਸਰਕਾਰ ਨੂੰ। ਤੇ ਉੱਥੇ ਇਹਦੇ ਬਾਰੇ ਸਰਕਾਰਾਂ ਜਿਹੜੀਆਂ ਕੰਮ ਕਰ ਸਕਦੀਆਂ ਨੇ, ਲੋਕਾਂ ਨੇ ਤੇ ਜਿੰਨਾ ਕੁ ਉਹਨਾਂ ਨੇ ਤਾਂ ਆਪਣੀ ਗੱਲ ਦੱਸਣੀ ਸੀ, ਉਹਦੇ 'ਚ ਕਾਨੂੰਨੀ ਤੌਰ ਤੇ ਉਹਨਾਂ ਦਾ ਕੁਝ ਨਹੀਂ ਹੋ ਸਕਦਾ। ਕਾਨੂੰਨੀ ਤੌਰ ਤੇ ਹੁਣ ਮਤਾ ਇਹ BDO ਨੂੰ ਭੇਜਣਗੇ, BDO GDP ਨੂੰ ਭੇਜਣਾ, DDP director ਨੂੰ ਭੇਜਣਾ, ਤੇ ਉਹਦੇ 'ਚ ਕੁਝ ਨਹੀਂ ਨਿਕਲਣਾ। ਬਲਕਿ ਇਹ ਕਹਿ ਸਕਦੇ ਵੀ ਤੁਹਾਡੇ ਤਾਂ ਹੈ ਹੀ ਨਹੀਂ, ਤੁਸੀਂ ਕਿਵੇਂ ਕਿਸੇ ਨੂੰ ਰੋਕ ਸਕਦੇ ਹੋ ਇੱਥੇ, ਤੁਹਾਡੇ ਤਾਂ ਪ੍ਰੋਵੀਜ਼ਨ 'ਚ ਹੀ ਨਹੀਂ, ਇਹ ਗੱਲ ਹੋਊਗੀ ਉੱਥੇ। ਸੋ ਪਿਆਰੇ ਦਰਸ਼ਕੋ, ਜਿਹੜੇ ਮਤੇ ਪੈ ਰਹੇ ਨੇ, ਉਹਨਾਂ ਦੀ ਜਿਹੜੀ ਕਾਨੂੰਨੀ ਵੈਧਤਾ ਨਹੀਂ ਹੈ, ਲੇਕਿਨ ਲੋਕਾਂ ਦੇ ਮਨਾਂ ਦੀ ਭਾਵਨਾ ਨੂੰ ਸਰਕਾਰ ਨੂੰ ਸਮਝਣਾ ਚਾਹੀਦਾ। ਤੁਹਾਡਾ ਬਹੁਤ ਬਹੁਤ।